ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਛੀਵਾੜੇ ਗੁਰੂ ਜੀ ਦੇ ਸੁ ਗੁਲਾਬੇ ਖਤਰੀ ਦੇ ਘਰ ਵਿੱਚ ਠਹਿਰੇ ਹੋਏ ਸਾਨੂੰ ਸੁ ਗੁਲਾਬੇ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਪਰ ਦਿਲੋਂ ਉਹ ਡਰਦਾ ਸੀ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਸ ਦੀ ਖੈਰ ਨਹੀਂ ਇੱਥੇ ਹੀ ਦੋ ਪਠਾਨ ਭਰਾ ਗਨੀ ਖਾਤੇ ਨਬੀ ਖਾਰਨਦੇ ਸਨ ਜਿਹੜੇ ਗੁਰੂ ਜੀ ਕੋਲ ਘੋੜੇ ਵੇਚਿਆ ਕਰਦੇ ਸਨ ਉਹ ਗੁਰੂ ਜੀ ਦੇ ਬਹੁਤ ਸ਼ਰਧਾਲੂ ਸਨ ਗੁਰੂ ਜੀ ਬਾਰੇ ਸੁਣ ਕੇ ਉਹ ਗਲਾਬੇ ਦੇ ਕਰ ਆਏ ਕਮਾਈ ਨੇ ਗੁਰੂ ਜੀ ਨੂੰ ਇੱਕ ਖੱਦਰ ਦਾ ਥਾਨ ਭੇਟ ਕੀਤਾ ਸੀ ਉਹਨਾਂ ਨੇ ਸਲਾਹ ਦਿੱਤੀ ਕਿ ਇਸ ਖੱਦਰ ਨੂੰ ਨੀਲਾ ਰੰਗਿਆ ਜਾਵੇ ਉਸ ਨੀਲੇ ਖੱਦਰ ਦਾ ਗੁਰੂ ਜੀ ਤੇ ਬਾਕੀ ਸਿੱਖਾਂ ਦੇ ਚੋਲੇ ਤਿਆਰ ਕੀਤੇ ਗਏ ਇਹ ਪੋਸ਼ਾਕੀ ਪਾ ਕੇ ਗੁਰੂ ਜੀ ਅਤੇ ਉਹਨਾਂ ਦੇ ਸਾਥੀਆਂ ਨੇ ਆਪਣੇ ਕੇਸ ਪਿਛਾ ਨੂੰ ਸੁੱਟ ਲਈ 17 ਭੇਸ ਧਾਰਨ ਕਰਕੇ ਗੁਰੂ ਜੀ ਇੱਕ ਪਾਲਕੀ ਵਿੱਚ ਬਹਿ ਗਏ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਗਨੀਖਾ ਤੇ ਨਬੀਖਾਨੇ ਪਾਲਕੀ ਨੂੰ ਮੋੜਿਆ ਤੇ ਚੁੱਕ ਲਿਆ ਤੇ ਭਾਈ ਦਿਆ ਸਿੰਘ ਪਿੱਛੇ ਚੌੜ ਕਰਦਾ ਜਾਂਦਾ ਸੀ ਜਿਹੜਾ ਵੀ ਕੋਈ ਪੁੱਛਦਾ ਸੀ ਉਸ ਦੇ ਮੂੰਹੋਂ ਉਸ ਨੂੰ ਇਹੋ ਦੱਸਦੇ ਸਨ ਕਿ ਉਹ ਆਪਣੇ ਉੱਚ ਦੇ ਪੀਰ ਨੂੰ ਲੈ ਜਾ ਰਹੇ ਹਨ ਚੱਲਦੇ ਚੱਲਦੇ ਉਹ ਪਿੰਡ ਕਨੀਚ ਜ਼ਿਲ੍ਹਾ ਲੁਧਿਆਣਾ ਪੁੱਜੇ ਗੁਰੂ ਜੀ ਕੋਦ ਚਿਰ ਥੇ ਠਹਿਰੇ ਕਨੀਚ ਤੋ ਤੁਰ ਕੇ ਗੁਰੂ ਜੀ ਹੇਰ ਪਿੰਡ ਪਹੁੰਚੇ ਇੱਥੇ ਮਹੰਤ ਕਿਰਪਾਲ ਦਾ ਸਰਿੰਦਾ ਸੀ ਇਹ ਉਹ ਮਹੰਤ ਸੀ ਜਿਸ ਨੇ ਪੰਗਾਣੀ ਦੇ ਯੁੱਧ ਵਿੱਚ ਆਪਣੇ ਮੁਗਲ ਦਰ ਨਾਲ ਹੀ ਹਯਾਤਖਾਨ ਨੂੰ ਮਾਰ ਮੁਕਾਇਆ ਸੀ ਹੇਰਾ ਤੋਂ ਚੱਲ ਕੇ ਗੁਰੂ ਜੀ ਰਾਏ ਕੋਟ ਭਾਈ ਰਾਏ ਕਲਣਾ ਦੇ ਪਾਸ ਠਹਿਰੇ ਉਹ ਮੁਸਲਮਾਨ ਜੱਟ ਸੀ ਪਰ ਗੁਰੂ ਜੀ ਦਾ ਵੱਡਾ ਸ਼ਰਧਾਲੂ ਸੀ ਉਸਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਗੁਰੂ ਜੀ ਦੇ ਕਹਿਣ ਤੋਂ ਉਸਨੇ ਆਪਣੇ ਨੌਕਰ ਨੂਰੇ ਨੂੰ ਸਰਹੰਦ ਭੇਜਿਆ ਤਾਂ ਕਿ ਉਹ ਮਾਤਾ ਗੁਜਰੀ ਅਤੇ ਛੋਟੇ ਸਾਹਿਬ ਜਾਂਦਿਆਂ ਬਾਰੇ ਪਤਾ ਲਿਆਵੇ ਨੂਰਾ ਛੇਤੀ ਹੀ ਵਾਪਸ ਆ ਗਿਆ ਤੇ ਉਸਨੇ ਦੱਸਿਆ ਕਿ ਦੋਹਾਂ ਸਾਹਿਬ ਜਾਂਦਿਆਂ ਨੂੰ ਸਰਹੰਦ ਦੇ ਨਵਾਬ ਨੇ ਸ਼ਹੀਦ ਕਰ ਦਿੱਤਾ ਤੇ ਮਾਤਾ ਗੁਜਰੀ ਸਾਹਿਬ ਜਾਂਦਿਆਂ ਦੀ ਸ਼ਹੀਦੀ ਦਾ ਹਾਲ ਸੁਣ ਕੇ ਆਪਣੇ ਪੁੱਤਰਾਂ ਪਾਸ ਪਹੁੰਚ ਗਏ ਹਨ ਇੱਥੇ ਹੀ ਇੱਕ ਸਿੱਖ ਟੋਡਰਮਲ ਨੇ ਮਾਤਾ ਜੀ ਦਾ ਸੰਸਕਾਰ ਕਰ ਦਿੱਤਾ ਇਹ ਸੁਣ ਕੇ ਗੁਰੂ ਜੀ ਅੰਤਰ ਧਿਆਨ ਹੋ ਗਏ ਅਤੇ ਉਹਨਾਂ ਪ੍ਰਭੂ ਦਾ ਸ਼ੁਕਰ ਕੀਤਾ ਕਿ ਉਹਨਾਂ ਦੇ ਪੁੱਤਰ ਔਡੋਲ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ